ਸਾ ਸੇਵਾ ਕੀਤੀ ਸਫਲ ਹੈ ਜੇ ਸਤਿਗੁਰ ਕਾ ਮਨ ਮੰਨੇ। Waheguru Ji ਕਾ ਖਾਲਸਾ, Waheguru Ji ਕੀ ਫਤਿਹ। Sri Guru Granth Sahib Ji ਦੇ ਪਹਿਲੇ Prakash Purab ਮੌਕੇ Sikh ਸੰਗਤਾਂ ਜਿੱਥੇ ਵੱਡੀ ਤਾਦਾਦ ਦੇ ਵਿੱਚ Amritsar ਵਿਖੇ ਪਹੁੰਚ ਰਹੀਆਂ ਨੇ, ਉੱਥੇ ਦੂਸਰੇ ਪਾਸੇ ਗੁਰੂ ਘਰ ਦੇ ਵਿੱਚ ਵੱਖ-ਵੱਖ ਇਲਾਕਿਆਂ ਤੋਂ ਆਉਣ ਵਾਲੀ ਸੰਗਤ ਦੇ ਲਈ ਸੇਵਾਵਾਂ ਵੀ ਕੀਤੀਆਂ ਜਾ ਰਹੀਆਂ ਨੇ, ਤਾਂ ਜੋ ਭਲਕੇ Langar ਜਿਹੜੇ ਨੇ ਉਹ ਵਿਸ਼ੇਸ਼ ਤੌਰ ਤੇ ਲਗਾਏ ਜਾ ਸਕਣ। ਇਸ ਵੇਲੇ ਅਸੀਂ ਪਹੁੰਚੇ ਹੋਏ ਹਾਂ ਰਾਮਗੜੀਆ ਬੁੰਗਾ, ਜਿੱਥੇ ਕਿ ਵੱਖ-ਵੱਖ ਇਲਾਕਿਆਂ ਤੋਂ ਪਹੁੰਚੀ ਹੋਈ ਸੰਗਤ ਵੱਲੋਂ ਸੁਸਾਇਟੀ ਦੇ ਅਧੀਨ ਜਿਹੜੇ ਵੀ ਪਰਿਵਾਰ ਜੁੜੇ ਹੋਏ ਨੇ, ਉਹਨਾਂ ਵੱਲੋਂ ਲੱਡੂ ਤਿਆਰ ਕੀਤੇ ਜਾ ਰਹੇ ਨੇ। ਤਾਂ ਵੱਡੇ ਪੱਧਰ ਤੇ ਇਹ ਲੱਡੂ ਤਿਆਰ ਕੀਤੇ ਜਾ ਰਹੇ ਨੇ ਤੇ ਪਹਿਲੇ Prakash Purab ਨੂੰ ਸਮਰਪਿਤ ਸਵੇਰੇ ਇਹ Langar ਹਾਲ ਦੇ ਵਿੱਚ ਸੰਗਤ ਨੂੰ ਵਰਤਾਏ ਜਾਣਗੇ। ਤਾਂ ਆਓ ਆਪਾਂ ਵੀ ਦਰਸ਼ਨ ਕਰਦੇ ਹਾਂ ਕਿ ਕਿਸ ਤਰੀਕੇ ਨਾਲ Sikh ਸੰਗਤ ਜਿਹੜੀ ਹੈ ਉਹ ਸੇਵਾ ਕਰ ਰਹੀ ਹੈ ਤੇ ਜਿਹੜੇ ਤਿਆਰ ਕੀਤੇ ਹੋਏ ਲੱਡੂ ਨੇ ਉਹ ਸੰਗਤ ਦੇ ਵਿੱਚ ਵਰਤਾਏ ਜਾਣਗੇ। ਤਾਂ ਵੱਡੀ ਤਾਦਾਦ ਦੇ ਵਿੱਚ ਸੰਗਤ ਹਰ ਸਾਲ ਇਹਨਾਂ ਸਮਾਗਮਾਂ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਪਹੁੰਚਦੀ ਹੈ। ਤੇ ਸਭ ਤੋਂ ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਹਾਂ। ਸੰਗਤ ਵੱਲੋਂ ਜਿਹੜੀ ਕਿ ਇੱਕ ਇਕੱਤੀ ਅਗਸਤ ਨੂੰ ਸੇਵਾਵਾਂ ਸ਼ੁਰੂ ਕੀਤੀਆਂ ਗਈਆਂ ਸੀ ਤੇ ਉਹ ਬੀਤੇ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਇਹ ਸੇਵਾ ਨਿਭਾਈ ਜਾ ਰਹੀ ਹੈ ਤੇ ਲੱਡੂ ਜਿਹੜੇ ਨੇ ਉਹ ਤਿਆਰ ਕੀਤੇ ਨੇ। ਤਾਂ ਜਿਹੜੇ ਲੱਡੂ ਤਿਆਰ ਕੀਤੇ ਨੇ, ਇਹ ਪਿਛਲੇ ਪੰਜ ਛੇ ਸਾਲਾਂ ਤੋਂ ਲਗਾਤਾਰ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ ਤੇ ਹਰ ਸਾਲ ਹੀ ਵੱਖ-ਵੱਖ ਇਲਾਕਿਆਂ ਤੋਂ ਸੰਗਤ ਇੱਥੇ ਪਹੁੰਚਦੀ ਆ। ਤੇ ਉਹਨਾਂ ਦਾ ਵੀ ਇਹ ਕਹਿਣਾ ਹੈ ਕਿ ਜਿਹੜੇ ਉਹਨਾਂ ਦੇ ਬੱਚੇ ਵਿਦੇਸ਼ਾਂ ਦੇ ਵਿੱਚ ਨੇ, ਉਹਨਾਂ ਦੇ ਮਨ ਦੀ ਚਾਹਤ ਹੁੰਦੀ ਹੈ ਕਿ ਉਹ ਗੁਰੂ ਘਰ ਦੇ ਵਿੱਚ ਸੇਵਾਵਾਂ ਨਿਭਾ ਸਕਣ, ਤਾਂ ਜੋ ਉਹਨਾਂ ਦਾ ਕੀਤੀ ਹੋਈ ਜਿਹੜੀ ਕਮਾਈ ਆ ਉਹ ਸਫਲ ਹੋ ਸਕੇ। ਤਾਂ ਹਰ ਸਾਲ ਉਹਨਾਂ ਦੇ ਮਨ ਦੀ ਇੱਛਾ ਹੁੰਦੀ ਹੈ ਕਿ ਵੱਖ-ਵੱਖ ਪ੍ਰਕਾਰ ਦੇ ਜਿਹੜੇ ਭੋਜਨ ਨੇ, ਵੱਖ-ਵੱਖ ਪ੍ਰਕਾਰ ਦੇ ਪਦਾਰਥ ਆ, ਉਹ ਤਿਆਰ ਕੀਤੇ ਜਾਣ ਅਤੇ ਆਈ ਹੋਈ ਸੰਗਤ ਨੂੰ ਜਿੱਥੇ ਛਕਾਏ ਜਾਣ, ਉੱਥੇ ਹੀ ਉਹਨਾਂ ਦੇ ਮਨ ਦੇ ਚਾਅ ਵੀ ਪੂਰੇ ਹੋ ਸਕਣ। ਤਾਂ ਵੱਡੇ ਪੱਧਰ ਦੇ ਉੱਤੇ ਇਹ ਜਿਹੜੇ ਪਦਾਰਥ ਉਹ ਤਿਆਰ ਕੀਤੇ ਜਾਂਦੇ ਨੇ, ਸੰਗਤ ਇਸ ਦੇ ਲਈ ਸੇਵਾ ਵੀ ਕਰਨ ਵਾਸਤੇ ਪਹੁੰਚਦੀ ਹੈ। ਤਾਂ ਜਿਵੇਂ ਜਿਵੇਂ ਉਹਨਾਂ ਦਾ ਸਮਾਂ ਹੁੰਦਾ ਹੈ, ਤਿਵੇਂ ਤਿਵੇਂ ਉਹ ਇੱਥੇ ਸੇਵਾਵਾਂ ਨਿਭਾਉਣ ਦੇ ਲਈ ਪਹੁੰਚਦੇ ਨੇ। ਤਾਂ ਹਰ ਸਾਲ ਹੀ Sri Guru Granth Sahib Ji ਦਾ ਪਹਿਲਾ Prakash Purab ਸੱਚਖੰਡ Sri Harmandir Sahib ਵਿਖੇ ਮਨਾਇਆ ਜਾਂਦਾ ਹੈ। Sri Harmandir Sahib ਵਿਖੇ Sri Guru Granth Sahib Ji ਦਾ ਪਹਿਲਾ ਪ੍ਰਕਾਸ਼ ਹੋਇਆ ਸੀ। ਤਾਂ ਇਹ ਇਕਲੌਤਾ ਨਗਰ ਕੀਰਤਨ ਹੁੰਦਾ ਹੈ, ਜਿਹੜਾ ਕਿ ਗੁਰੂ ਸਾਹਿਬ ਜੀ ਦੇ ਵੇਲੇ ਤੋਂ ਚੱਲਿਆ ਆ ਰਿਹਾ ਹੈ। ਜਦੋਂ ਰਾਮਸਰ ਸਾਹਿਬ ਵਿਖੇ Sri Guru Granth Sahib Ji ਦੀ ਸੰਪੂਰਨਤਾ ਹੋਈ ਸੀ ਤਾਂ ਉਸ ਸਮੇਂ ਤੋਂ ਹੀ ਨਗਰ ਕੀਰਤਨ ਦੇ ਰੂਪ ਦੇ ਵਿੱਚ Sri Guru Granth Sahib Ji ਦਾ ਪਾਵਨ ਸਰੂਪ ਸੱਚਖੰਡ Sri Harmandir Sahib ਵਿਖੇ ਸੁਸ਼ੋਭਿਤ ਕੀਤਾ ਗਿਆ ਸੀ ਤੇ ਗੁਰੂ ਘਰ ਦੇ ਪਹਿਲੇ ਗ੍ਰੰਥੀ ਥਾਪੇ ਗਏ ਸੀ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਤਾਂ ਉਸ ਸਮੇਂ ਤੋਂ ਹੀ ਪਹਿਲੇ ਗ੍ਰੰਥੀ ਜਿਹੜੇ ਸੀ ਉਹਨਾਂ ਨੇ ਆਪਣੀਆਂ ਸੇਵਾਵਾਂ ਨਿਭਾਈਆਂ ਸਨ ਤੇ ਸੇਵਾਵਾਂ ਨਿਭਾਉਣ ਤੋਂ ਬਾਅਦ ਕਾਫੀ ਲੰਮਾ ਸਮਾਂ ਉਹਨਾਂ ਨੇ ਗੁਰੂ ਘਰ ਦੇ ਵਿੱਚ ਸੇਵਾ ਨਿਭਾਈ। ਬਾਬਾ ਬੁੱਢਾ ਸਾਹਿਬ ਜਿਨ੍ਹਾਂ ਦਾ ਕਿ Sikh ਇਤਿਹਾਸ ਦੇ ਵਿੱਚ ਵੀ ਵੱਡਾ ਜ਼ਿਕਰ ਹੁੰਦਾ ਹੈ, ਵੱਡਾ ਮਾਣ ਸਤਿਕਾਰ ਹੈ। ਤਾਂ ਇਸ ਦੌਰਾਨ ਗੁਰੂ ਘਰ ਦੇ ਨਾਲ ਜੁੜੇ ਹੋਏ ਜਿੰਨੇ ਵੀ Sikh ਸਨ ਉਹਨਾਂ ਨੇ ਉਸ ਨਗਰ ਕੀਰਤਨ ਦੇ ਰੂਪ ਦੇ ਵਿੱਚ ਸ਼ਮੂਲੀਅਤ ਕੀਤੀ ਸੀ। ਤਾਂ ਉਸ ਤੋਂ ਬਾਅਦ ਸੱਚਖੰਡ Sri Harmandir Sahib ਵਿਖੇ ਪਹਿਲਾ ਪ੍ਰਕਾਸ਼ ਹੋਇਆ ਸੀ। Sikh ਸੰਗਤਾਂ ਵੱਡੀ ਤਾਦਾਦ ਦੇ ਵਿੱਚ ਇਹਨਾਂ ਸਮਾਗਮਾਂ 'ਚ ਹਾਜ਼ਰੀ ਭਰਦੀਆਂ ਨੇ ਤੇ ਗੁਰੂ ਘਰ ਦੇ ਇਤਿਹਾਸ ਤੋਂ ਜਾਣੂ ਹੁੰਦੀਆਂ ਨੇ। ਤਾਂ ਅਸੀਂ ਵੀ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਸੱਚਖੰਡ Sri Harmandir Sahib ਵਿਖੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮਾਗਮ ਉਲੀਕੇ ਗਏ ਨੇ, ਉੱਥੇ ਹੀ ਦੂਸਰੇ ਪਾਸੇ Sikh ਸੰਗਤਾਂ ਵੀ ਆਪਣੇ ਆਪਣੇ ਦਸਵੰਧ ਦੇ ਵਿੱਚੋਂ ਸੇਵਾਵਾਂ ਨਿਭਾਉਂਦੀਆਂ ਹਨ। ਤਾਂ ਜਿਹੜੀ ਸੰਗਤ ਹੈ ਉਹਨਾਂ ਵੱਲੋਂ ਖਾਸ ਤੌਰ ਤੇ ਗੁਰੂ ਘਰ ਦੇ ਵਿੱਚ ਫੁੱਲਾਂ ਦੀ ਵੀ ਸਜਾਵਟ ਕੀਤੀ ਜਾਂਦੀ ਹੈ ਤੇ ਫੁੱਲਾਂ ਦੀ ਸਜਾਵਟ ਉਹਨਾਂ ਵੱਲੋਂ ਜਿਹੜੀ ਕੀਤੀ ਜਾਂਦੀ ਹੈ, ਲਗਭਗ ਚਾਲੀ ਟਨ ਜਿਹੜੇ ਨੇ ਫੁੱਲ ਉਹ ਦੇਸ਼ ਵਿਦੇਸ਼ ਤੋਂ ਮੰਗਵਾਏ ਜਾਂਦੇ ਨੇ ਤੇ ਬਹੁਤ ਹੀ ਪ੍ਰਭਾਵਸ਼ਾਲੀ ਢੰਗ ਦੇ ਨਾਲ ਸਜਾਵਟ ਕੀਤੀ ਜਾਂਦੀ ਹੈ, ਉਸ ਨੂੰ ਨੇਪਰੇ ਚਾੜਿਆ ਜਾਂਦਾ ਹੈ। ਇਸੇ ਪ੍ਰਕਾਰ ਦੇ ਨਾਲ ਹੀ ਰੰਗ ਬਰੰਗੀਆਂ ਰੋਸ਼ਨੀਆਂ, ਲਾਈਟਿੰਗ ਜਿਹੜੀ ਆ ਉਹ ਵੀ ਇੱਥੇ ਕੀਤੀ ਜਾਂਦੀ ਹੈ। ਤਾਂ ਵੱਡੀ ਤਾਦਾਦ 'ਚ ਸੰਗਤ ਨਤਮਸਤਕ ਹੁੰਦੀ ਹੈ, ਇੱਥੇ ਪਹੁੰਚਦੀ ਹੈ, ਗੁਰੂ ਘਰ ਦੇ ਵਿੱਚੋਂ ਆਸ਼ੀਰਵਾਦ ਪ੍ਰਾਪਤ ਕਰਦੀ ਹੈ ਤੇ ਆਪਣਾ ਜੀਵਨ ਉਹਨਾਂ ਵੱਲੋਂ ਸਫਲ ਕੀਤਾ ਜਾਂਦਾ ਹੈ। ਤੇ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਸੰਗਤਾਂ ਵੱਲੋਂ ਨਿਭਾਈਆਂ ਜਾਂਦੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰੋਗਰਾਮ ਵੀ ਉਲੀਕੇ ਜਾਂਦੇ ਨੇ ਤੇ ਉਹਨਾਂ ਪ੍ਰੋਗਰਾਮਾਂ ਦੇ ਵਿੱਚ ਹੀ ਖਾਸ ਤੌਰ ਤੇ ਉਚੇਚੇ ਤੌਰ ਤੇ ਜਿਹੜੇ ਸ਼ਰਧਾਲੂ ਹੁੰਦੇ ਨੇ ਉਹ ਵੀ ਹਾਜ਼ਰੀਆਂ ਭਰਦੇ ਨੇ, ਲਾਹਾ ਪ੍ਰਾਪਤ ਕਰਦੇ ਨੇ। ਤੇ ਇਹ ਜਿਹੜੇ ਲੱਡੂ ਤਿਆਰ ਕੀਤੇ ਗਏ ਨੇ, ਇਹਨਾਂ ਲੱਡੂਆਂ ਦੀ ਸਾਂਭ ਸੰਭਾਲ ਇੱਥੇ ਬੁੰਗੇ ਦੇ ਵਿੱਚ ਕੀਤੀ ਜਾਂਦੀ ਹੈ ਤੇ ਇੱਥੋਂ ਹੀ ਲੰਗਰ ਦੇ ਵਿੱਚ ਲੱਡੂ ਜਿਹੜੇ ਨੇ ਉਹ ਵਰਤਾਏ ਜਾਣਗੇ, ਸੰਗਤ ਨੂੰ ਛਕਾਏ ਜਾਣਗੇ। ਤਾਂ ਵੱਡੀ ਚਾਓ, ਵੱਡੀ ਖੁਸ਼ੀ ਜਿਹੜੀ ਹੈ ਉਹ ਇਹਨਾਂ ਸ਼ਰਧਾਲੂਆਂ ਦੇ ਵਿੱਚ ਹੁੰਦੀ ਹੈ, ਸੰਗਤ ਦੇ ਵਿੱਚ ਹੁੰਦੀ ਹੈ ਤੇ ਇਹਨਾਂ ਲੱਡੂਆਂ ਦੀ ਤਿਆਰੀ ਜਿਹੜੀ ਆ ਕੁਝ ਦਿਨ ਪਹਿਲਾਂ ਹੀ ਉਹਨਾਂ ਵੱਲੋਂ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸੱਚਖੰਡ Sri Harmandir Sahib ਦੇ ਬਿਲਕੁਲ ਨਜ਼ਦੀਕ ਰਾਮਗੜੀਆ ਬੁੰਗਾ ਹੈ ਤੇ ਉੱਥੇ ਹੀ ਇਹ ਸੇਵਾਵਾਂ ਨਿਭਾਈਆਂ ਜਾਂਦੀਆਂ ਨੇ। ਹੋਰ ਵੀ ਵੱਖ-ਵੱਖ ਤਸਵੀਰਾਂ ਲੈ ਕੇ ਅਸੀਂ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ, ਪਰ ਇਸ ਤੋਂ ਪਹਿਲਾਂ ਜਿਹੜੇ ਸੇਵਾਦਾਰ ਇਹ ਸੇਵਾਵਾਂ ਨਿਭਾਉਂਦੇ ਨੇ ਉਹਨਾਂ ਸੇਵਾਦਾਰਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਸ ਤਰੀਕੇ ਨਾਲ ਉਹਨਾਂ ਦੇ ਮਨ ਦੇ ਵਿੱਚ ਚਾਅ ਹੁੰਦਾ ਕਿ ਗੁਰੂ ਘਰ ਦੇ ਵਿੱਚ ਉਹ ਸੇਵਾਵਾਂ ਨਿਭਾਉਣ, ਕਿਸ ਤਰੀਕੇ ਨਾਲ ਉਹ ਆਪਣੀ ਕਮਾਈ ਦਾ ਦਸਵੰਧ ਕੱਢਣ ਅਤੇ ਗੁਰੂ ਘਰ ਦੇ ਵਿੱਚ ਸੇਵਾਵਾਂ ਨਿਭਾ ਕੇ ਆਪਣਾ ਜੀਵਨ ਸਫਲ ਕਰਨ। ਤਾਂ ਆਓ ਗੱਲਬਾਤ ਵੀ ਕਰਦੇ ਹਾਂ ਉਹਨਾਂ ਸ਼ਰਧਾਲੂਆਂ ਦੇ ਨਾਲ ਵੀ ਜਿਹੜੇ ਇੱਥੇ ਵੱਖ-ਵੱਖ ਪ੍ਰਕਾਰ ਦੀਆਂ ਸੇਵਾਵਾਂ ਨਿਭਾਉਂਦੇ ਹਨ।
ਲੱਡੂ ਤਿਆਰ ਕਰਨ ਦੀ ਸੇਵਾ ਕੀਤੀ ਜਾਂਦੀ ਹੈ, ਸੰਗਤ ਉਸ ਦੇ ਵਿੱਚ ਸ਼ਮੂਲੀਅਤ ਕਰਦੀ ਹੈ ਤੇ ਵੱਡੇ ਪੱਧਰ ਤੇ ਇਹ ਸੇਵਾਵਾਂ ਪਿਛਲੇ ਲ- ਕਈ ਸਾਲਾਂ ਤੋਂ ਨਿਭਾਈਆਂ ਜਾ ਰਹੀਆਂ ਨੇ। ਗੱਲਬਾਤ ਕਰਾਂਗੇ ਜਿਹੜੇ ਇੱਥੇ ਸ਼ਰਧਾਲੂ ਨੇ, ਜਿਹੜੇ ਸੇਵਾਵਾਂ ਨਿਭਾਉਂਦੇ ਨੇ। ਗੱਲ ਅ, ਕੀ ਨਾਂ ਕੀ ਹੈ ਜੀ ਤੁਹਾਡਾ?
ਸਤਨਾਮ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਕਦੋਂ ਤੋਂ ਇਹ ਸੇਵਾ ਜਿਹੜੀ ਚੱਲਦੀ ਹੈ ਤੇ ਕਿਸ ਪੁਰਬ ਨੂੰ ਲੈ ਕੇ ਸੰਬੰਧਿਤ ਹੁੰਦੀ ਸਾਰੀ?
ਇਹ ਜੀ ਸੇਵਾ ਜਿਹੜੀ ਆਪਣੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਨੂੰ ਲੈ ਕੇ ਚੱਲ ਰਹੀ ਹੈ ਜੀ। ਇਹ ਕਾਫੀ ਪੰਜ ਛੇ ਸਾਲਾਂ ਤੋਂ ਲਗਾਤਾਰ ਨਿਰਵਿਘਨ ਚੱਲ ਰਹੀ ਹੈ ਜੀ ਸੇਵਾ। ਤੇ ਇਹ ਆਪਾਂ ਇਸ ਵਾਰ ਵੀ ਸੇਵਾ ਜਿਹੜੀ ਹੈ ਇਕੱਤੀ ਤਰੀਕ ਤੋਂ ਸ਼ੁਰੂ ਹੋਈ ਹੈ ਲੱਡੂ ਬਣਾਉਣ ਦੀ, ਜੋ ਅੱਜ ਲਾਸਟ ਦਿਨ ਸੀ ਲੱਡੂ ਬਣਾਉਣ ਦਾ, ਜੋ ਸਮਾਪਤੀ ਹੋ ਚੁੱਕੀ ਹੈ ਤੇ ਕੱਲ ਨੂੰ ਇਹ ਸਾਰੇ ਲੱਡੂ ਲੰਗਰ ਹਾਲ ਦੇ ਵਿੱਚ ਵਰਤਾਏ ਜਾਣਗੇ। ਵਾਹਿਗੁਰੂ ਜੀ।
ਅ, ਕਿੱਥੋਂ ਕਿੱਥੋਂ ਸੰਗਤ ਆਉਂਦੀ ਹੈ, ਕਿੱਥੋਂ ਕਿੱਥੋਂ ਪਰਿਵਾਰ ਆਉਂਦੇ ਨੇ?
ਸੰਗਤ ਜੀ ਸਾਡੀ ਨਾ ਇਹ ਗੁਰੂ ਰਾਮਦਾਸ ਸੇਵਾ ਸੁਸਾਇਟੀ ਹੈ ਲੰਗਰ ਹਾਲ, ਇਹਦੇ ਵਿੱਚ ਸਾਰੇ ਆਪਣੀ ਸੰਗਤ ਜਿਹੜੇ ਵੀਰ ਨੇ ਐਤਵਾਰ ਦੇ ਐਤਵਾਰ ਲੰਗਰ ਪ੍ਰਸ਼ਾਦਾ ਵਰਤਾਉਣ ਦੀ ਸੇਵਾ ਕਰਦੇ ਨੇ ਤੇ ਸਾਰੇ ਇੱਕ ਪਰਿਵਾਰ ਵਾਂਗੂ ਜੁੜੇ ਹੋਏ ਨੇ। ਤੇ ਉਹਦੇ ਸੰਬੰਧ ਵਿੱਚ ਹੀ ਇਹ ਮਤਲਬ ਆਪਾਂ ਸਾਰੀਆਂ ਸੇਵਾਵਾਂ ਕਰਦੇ ਹਾਂ। ਤਿੰਨ ਸੇਵਾਵਾਂ ਸਾਡੀਆਂ ਜਿਹੜੀਆਂ ਨਿਰਵਿਘਨ ਚੱਲ ਰਹੀਆਂ ਨੇ। ਇੱਕ ਗੁਰੂ ਰਾਮਦਾਸ ਆਪਣਾ ਸੇਵਾ ਸੁਸਾਇਟੀ ਵੱਲੋਂ ਲੱਡੂਆਂ ਦੇ ਲੰਗਰ ਦੀ ਸੇਵਾ ਕੀਤੀ ਜਾਂਦੀ ਆ ਤੇ ਸਤਾਈ ਜਨਵਰੀ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਦੁੱਧ ਦੀ ਸੇਵਾ ਕੀਤੀ ਜਾਂਦੀ ਆ ਤੇ ਸਰਹੰਦ ਵਿਖੇ ਜੋੜਾ ਘਰ ਦੀ ਸੇਵਾ ਕੀਤੀ ਜਾਂਦੀ ਹੈ। ਇਹ ਨਿਰਵਿਘਨ ਤਿੰਨ ਸੇਵਾਵਾਂ ਚੱਲ ਰਹੀਆਂ ਨੇ ਜੀ।
ਅ, ਪ੍ਰਧਾਨ ਜੀ, ਕਿੰਨੇ ਲੱਡੂ ਜਿਹੜੇ ਤਿਆਰ ਕੀਤੇ ਗਏ ਨੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪੈਂਹਠ ਤੋਂ ਸੱਤਰ ਕੁਇੰਟਲ ਲੱਡੂ ਤਿਆਰ ਕੀਤੇ ਗਏ ਜੀ। ਹਾਂਜੀ,
ਤੇ ਕਿੰਨੇ ਦਿਨ ਲੱਗਦੇ ਆ, ਕਿੰਨੀ ਸੰਗਤ ਇਹਦੇ ਵਿੱਚ ਜਿਹੜੀ ਆ ਉਹ ਸੇਵਾ ਕਰਦੀ ਹੈ ਜੀ?
ਇਹ ਡੇਢ ਦੋ ਸੌ ਸੰਗਤ ਜਿਹੜੀ ਰਲ ਮਿਲ ਕੇ ਸੇਵਾ ਕਰਦੀ ਜੀ। ਦੇਸਾਂ ਵਿਦੇਸ਼ਾਂ ਤੋਂ ਸਾਡੇ ਭੈਣ ਭਰਾ ਬੱਚੇ ਗਏ ਆ ਜੀ, ਜਿਨ੍ਹਾਂ ਦੇ ਸੰਯੋਗ ਨਾਲ ਇਹ ਸੇਵਾ ਤਿਆਰ ਹੁੰਦੀ ਹੈ ਜੀ।
ਇਹ ਕਦੋਂ ਸ਼ੁਰੂ ਹੋਈ ਸੀ ਸੇਵਾ ਤੇ ਇਹ ਹੁਣ ਕਦੋਂ ਸਮਾਪਤ ਹੋਈ?
ਇਹ ਜੀ ਇਕੱਤੀ ਤਰੀਕ ਤੋਂ ਚਾਲੂ ਹੋਈ ਹੈ ਜੀ ਤੇ ਹੁਣ ਬਾਰਾਂ ਇੱਕ ਵਜੇ ਲੱਡੂਆਂ ਦੀ ਸਮਾਪਤੀ ਹੋਈ ਹੈ। ਇਸ ਤੋਂ ਬਾਅਦ ਹੁਣ ਪਕੌੜਿਆਂ ਦਾ ਲੰਗਰ ਹੈ ਸ਼ਾਮਾਂ ਤੱਕ ਜੀ।
ਹੋਰ ਕਿਹੜੀਆਂ ਕਿਹੜੀਆਂ ਸੇਵਾਵਾਂ ਨਿਭਾਈਆਂ ਜਾਂਦੀਆਂ ਜੀ ਸੰਗਤ ਵੱਲੋਂ?
ਇੱਕ ਸਾਡੇ ਕੋਲ ਜੀ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀ ਹੈ ਸੇਵਾ ਜੀ। ਇੱਕ ਸਾਡੇ ਕੋਲ ਫਤਿਹਗੜ੍ਹ ਸਾਹਿਬ ਜੋੜ ਮੇਲੇ ਤੇ ਛੋਟੇ ਸਾਹਿਬਜ਼ਾਦਿਆਂ ਦੇ ਉੱਥੇ ਜੋੜਿਆਂ ਦੀ ਸੇਵਾ ਜੀ ਸਾਡੇ ਜੀ।
ਬਹੁਤ ਦੂਰ ਦੂਰ ਤੋਂ ਵੀ ਸੰਗਤ ਸੱਚਖੰਡ Sri Harmandir Sahib ਵਿਖੇ ਆਉਂਦੀ ਹੈ। ਜਦੋਂ ਤੁਸੀਂ ਸੇਵਾ ਨਿਭਾਉਂਦੇ ਹੋ ਇੱਥੇ ਕਿੰਨੀ ਕੁ ਸੰਤੁਸ਼ਟੀ ਮਨ ਨੂੰ ਮਿਲਦੀ ਹੈ ਜੀ?
ਬਹੁਤ ਜ਼ਿਆਦਾ ਜੀ, ਬੜਾ ਆਨੰਦ ਆਉਂਦਾ ਵਾ। ਇਹ ਸੱਚਖੰਡ ਹਰਿਮੰਦਰ ਸਾਹਿਬ ਵਾਕਿਆ ਹੀ ਦੁਨੀਆ ਤੇ ਪਹਿਲਾ ਸੱਚਖੰਡ ਹੀ ਆ ਜਿਹਨੂੰ ਵੇਖ ਕੇ ਤੁਹਾਡੀ ਜਿਹੜੀ ਰੂਹਾਨੀ ਰੂਹ ਉਹ ਖਿੜ ਜਾਂਦੀ ਆ। ਹਾਂਜੀ,
ਜਦੋਂ ਸੰਗਤ ਇੱਥੇ ਆ ਕੇ ਸੇਵਾ ਕਰਦੀ ਆ, ਤੁਸੀਂ ਵੀ ਦੇਖ ਰੇਖ ਕਰਦੇ ਹੋ, ਸੇਵਾਵਾਂ ਨਿਭਾਉਂਦੇ ਹੋ, ਫਿਰ ਸੰਗਤ ਦੇ ਹਾਵ ਭਾਵ ਕੀ ਹੁੰਦੇ ਨੇ?
ਸੰਗਤ ਦੇ ਹਾਵ ਭਾਵ ਬੜੇ ਹੁੰਦੇ ਆ ਜੀ। ਜਦੋਂ ਤੁਸੀਂ ਕਿਸੇ ਨੂੰ ਪ੍ਰਸ਼ਾਦਾ ਛਕਾਉਂਦੇ ਜਾਂ ਅੱਗੋਂ ਉਹ ਪ੍ਰਸ਼ਾਦਾ ਹੱਥ 'ਚ ਲੈ ਕੇ ਮੱਥੇ ਨੂੰ ਲਾਉਂਦੀ ਆ, ਗੁਰੂ ਰਾਮਦਾਸ ਜੀ ਦਾ ਸ਼ੁਕਰ ਕਰਦੀ ਆ ਵੀ ਅਸੀਂ ਗੁਰੂ ਰਾਮਦਾਸ ਦੇ ਘਰੋਂ ਪ੍ਰਸ਼ਾਦਾ ਛਕਿਆ। ਕੱਲ ਅਸੀਂ ਲੱਡੂਆਂ ਦਾ ਵਰਤਾਉਣਾ ਸ਼ੁਰੂ ਕਰਾਂਗੇ, ਜਿਹੜੇ ਅਟੁੱਟ ਲੰਗਰ ਵਰਤਣਗੇ। ਸਵੇਰ ਤੋਂ ਸਾਢੇ ਅੱਠ ਵਜੇ ਅਰਦਾਸ ਕਰਕੇ ਸ਼ਾਮ ਦੇ ਛੇ ਵੱਜ ਜਾਂਦੇ ਆ, ਜਿਹਦੇ ਨਾਲ ਗੁਰੂ ਰਾਮਦਾਸ ਦੀ ਉਹਦੀ ਆਪਣੀ ਕਿਰਪਾ ਹੁੰਦੀ, ਸਾਰੇ ਕਰਾਉਂਦਾ ਉਹ ਆਪੇ ਹੀ ਆ। ਐਂ ਤੇ ਇੱਕ ਜਿਹੜੇ ਬਹਾਨਾ ਹੀ ਹੁੰਦਾ ਜੀ, ਕਰਾਉਣ ਵਾਲਾ ਸਭ ਕੁਝ ਆਪੇ ਹੀ ਆ। ਉਹਦੇ ਨਾਂ ਤੋਂ ਸ਼ੁਰੂ ਕਰੀਦੀ, ਉਹਨਾਂ ਦੇ ਨਾਂ ਤੋਂ ਸਮਾਪਤੀ ਕਰੀਦੀ ਹੈ। ਹਾਂਜੀ,
ਇਹ ਪਿਛਲੇ ਕਦੋਂ ਦੀ ਇਹ ਸੁਸਾਇਟੀ ਜਿਹੜੀ ਕਾਰਜਸ਼ੀਲ ਹੈ ਤੇ ਤੁਸੀਂ ਕਦੋਂ ਦੇ ਨਾਲ ਜੁੜੇ ਹੋਏ ਹੋ?
ਇਹ ਪੰਜ ਪੰਜ ਸਾਲ ਹੋ ਗਏ ਆ ਜੀ। ਪਹਿਲੋਂ ਇੱਕ ਵਾਰ ਸ਼ੁਰੂ ਸ਼ੁਰੂ ਕੀਤੀ, ਸਾਡਾ ਪੰਜਵਾਂ ਕਾਰਜ ਆ ਜੀ।
ਤੇ ਜਿਹੜਾ ਬਹੁਤ ਹੀ ਨਿਰਵਗਨ ਤੇ ਬਹੁਤ ਸੰਯੋਗ ਨਾਲ ਚੱਲਦਾ ਜੀ। ਬਾਹਰਲੇ ਬੱਚੇ ਸਾਨੂੰ ਬੜਾ ਸੰਯੋਗ ਦਿੰਦੇ ਆ। ਇਹ ਤੁਹਾਡੀ ਖਬਰ ਰਾਹੀਂ ਜਦੋਂ ਬੱਚੇ ਇੱਥੋਂ ਦੇ ਦਰਸ਼ਨ ਕਰਨਗੇ ਬੁੰਗੇ ਦੇ, ਤੇ ਉਹ ਉੱਥੇ ਬੈਠੇ ਜਾਣਦੇ ਆ ਵੀ ਅਸੀਂ ਇੱਥੇ ਬੈਠੇ ਆ ਤੇ ਅਸੀਂ ਮਤਲਬ ਅਸੀਂ ਵੀ ਉੱਥੇ ਜਾਈਏ। ਉਹਨਾਂ ਦੇ ਸੰਯੋਗ ਦੇ ਨਾਲ ਹੀ ਇਹ, ਨਾਲੇ ਤੁਹਾਡੇ ਨਾਲ ਹੀ ਜਿਹੜੀ ਤੁਸੀਂ ਉਹਨਾਂ ਪਹੁੰਚਾ ਰਹੇ ਹੋ, ਉਹ ਬੱਚੇ ਇਹਨਾਂ ਦੇਖ ਕੇ ਉਹ ਇੰਨੇ ਖੁਸ਼ ਹੋਣਗੇ ਵੀ ਜਿਹਦੇ ਨਾਲ ਜਿਹੜਾ ਤੁਹਾਡਾ ਵੀ ਬੜਾ ਵੱਡਾ ਸੰਯੋਗ ਆ। ਬਾਕੀ ਜਿਹੜੀ ਸ਼੍ਰੋਮਣੀ ਕਮੇਟੀ ਆ, ਉਹਨਾਂ ਦਾ ਵੀ ਬੜਾ ਸੰਯੋਗ ਆ। ਸਟੋਰ 'ਚ ਜਾਓ, ਬੜਾ ਵਧੀਆ ਸਮਾਨ ਮਿਲਦਾ, ਕਨਾਤਾਂ ਸਾਨੂੰ ਮਿਲਦੀਆਂ, ਭਾਂਡੇ ਜਿਹੜੀ ਆ, ਕਿਉਂਕਿ ਇਕੱਲੇ ਅਸੀਂ ਕੁਝ ਨਹੀਂ ਕਰ ਸਕਦੇ। ਸ਼੍ਰੋਮਣੀ ਕਮੇਟੀ ਬਹੁਤ ਵੱਡਾ ਅਦਾਰਾ ਗੁਰੂ ਰਾਮਦਾਸ ਦੇ ਘਰ ਦਾ, ਜਿਹਦੇ ਸੰਯੋਗ ਦੇ ਨਾਲ ਅਸੀਂ ਸਾਰਾ ਪ੍ਰਬੰਧ ਕਰਦੇ ਹਾਂ।
ਬਹੁਤ ਸਾਰੇ ਵਿਸ਼ਵ ਭਰ ਤੋਂ ਲੋਕ ਇੱਥੇ ਆਉਂਦੇ ਨੇ। ਜਦੋਂ ਬੱਚੇ ਸਾਡੇ ਬਾਹਰ ਗਏ ਨੇ, ਜਦੋਂ ਉਹ ਸੇਵਾ ਭੇਜਦੇ ਨੇ ਜਾਂ ਉਹਨਾਂ ਨੂੰ ਹੁੰਦਾ ਕਿ ਗੁਰੂ ਰਾਮਦਾਸ ਸਾਹਿਬ ਦੇ ਘਰ ਦੇ ਵਿੱਚ ਜਾ ਕੇ ਸੇਵਾ ਕੀਤੀ ਜਾਵੇ, ਉਹ ਕਿਵੇਂ ਦੇ ਹਾਵ ਭਾਵ ਹੁੰਦੇ ਨੇ ਉਹਨਾਂ ਬੱਚਿਆਂ ਦੇ?
ਉਹਨਾਂ ਬੱਚਿਆਂ ਦੇ ਬਹੁਤ ਹਾਵ ਭਾਵ ਵਧੀਆ ਹੁੰਦੇ ਆ ਜੀ। ਉਹ ਭਾਵੇਂ ਆਪ ਤੰਗੀ ਸਹਿਣ, ਪਰ ਉਹ ਜਿਹੜੀ ਸੇਵਾ ਨਾਮ ਗੁਰੂ ਰਾਮਦਾਸ ਦੇ ਨਾਂ ਨੂੰ ਉਹਨਾਂ ਭੇਜਣੀ ਹੁੰਦੀ ਆ ਜੀ, ਉਹ ਜਿੰਨੀ ਵੱਧ ਤੋਂ ਵੱਧ ਹੁੰਦੀ ਆ। ਜਿਵੇਂ ਕਹਿ ਲਓ ਤੁਸੀਂ ਪੰਜਾਹ ਤੋਂ ਸੱਠ ਕੁਇੰਟਲ Ladoo ਆ, ਇਹ ਉਹ ਸੰਗਤ ਦੇ ਸੰਯੋਗ ਨਾਲ ਹੀ ਵੱਟੇ ਜਾਂਦੇ ਬਣਦੇ ਆ। ਹੁਣ ਆਹ ਵੇਖੋ ਪਕੌੜਿਆਂ ਦਾ Langar ਆ, ਇਹ ਚੱਲ ਪਿਆ, ਮੁੜ ਕੇ ਗੰਢਿਆਂ ਦਾ ਜਿਹੜਾ ਉਹ ਬਣਾਏ ਆ, ਉਹਨਾਂ ਦੇ ਪਕੌੜਿਆਂ ਦਾ Langar ਚੱਲਣਾ ਜੀ। ਇਹ ਟੋਟਲ Langar ਸੰਯੋਗ ਸੰਗਤ ਦੇ ਸੰਯੋਗ ਨਾਲ ਹੀ ਚੱਲਦਾ ਜੀ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ, ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਸੰਗਤ ਨੂੰ ਬੇਨਤੀ ਕਰਦੇ ਹਾਂ ਜੀ, ਹਰ ਸਾਲ ਦੀ ਤਰ੍ਹਾਂ ਵੱਧ ਤੋਂ ਵੱਧ ਚੜ੍ਹ ਕੇ ਸਹਿਯੋਗ ਦਿਆ ਕਰੋ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਾਡੇ ਭੈਣ ਭਰਾ ਬੱਚੇ ਇਸ ਗੁਰੂ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦਿਹਾੜੇ ਨੂੰ ਵੱਧ ਤੋਂ ਵੱਧ ਰਲ ਮਿਲ ਕੇ ਮਨਾਇਆ ਕਰੀਏ ਤੇ ਹਾਜ਼ਰੀਆਂ ਭਰਿਆ ਕਰੀਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰੀਏ।
ਆ ਕੀ ਕਹਿਣਾ ਚਾਹੁੰਦੇ ਹੋ, ਇਹ ਜਿਹੜੇ ਲ- Ladoo ਨੇ Langar ਘਰ ਦੇ ਵਿੱਚ ਹੀ ਵਰਤਾਏ ਜਾਂਦੇ ਨੇ ਕਿ ਬਾਹਰ ਵੀ ਕਿਤੇ Langar ਤੁਸੀਂ ਲਾਉਂਦੇ ਹੋ?
ਵੇਖੋ ਜੀ, ਜਿਹੜਾ ਇੱਕ ਮੇਨ ਸੇਵਾ ਜਿਹੜੀ ਸਾਡੀ ਇੱਕ ਸਾਲ ਬਾਅਦ ਆ, ਇਹ ਗੁਰੂ ਰਾਮ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹੀ ਕੀਤੀ ਜਾਂਦੀ ਹੈ ਜੀ। ਲੱਡੂਆਂ ਦਾ Langar ਇੱਥੇ ਚੱਲਦਾ ਜੀ। ਦੂਜੀ ਦੂਜੀ ਸੇਵਾ ਹੁੰਦੀ ਸਾਡੀ ਸਤਾਈ ਜਨਵਰੀ ਨੂੰ ਬਾਬਾ ਦੀਪ ਸਿੰਘ ਦੇ ਪ੍ਰਕਾਸ਼ ਦਿਹਾੜੇ ਤੇ। ਇੱਕ ਸਾਡਾ ਉੱਥੇ ਦੁੱਧ ਦਾ Langar ਚੱਲਦਾ ਹੈ, ਜਿਹੜਾ ਅਸੀਂ ਪਿੰਡਾਂ ਦੇ ਵਿੱਚੋਂ ਦੁੱਧ ਸਾਡੇ ਵੀਰ ਜਿੰਨੇ ਵੀ ਆ ਦੁੱਧ ਲੈ ਕੇ ਆਉਂਦੇ ਆ, ਦੁੱਧ ਦੇ ਵਿੱਚ ਬਦਾਮ ਪਾ ਕੇ ਉਹ ਸਾਰੀ ਦਿਹਾੜੀ Langar ਚੱਲਦਾ ਵਾ। ਤੀਜੀ ਸੇਵਾ ਸਾਡੀ ਹੁੰਦੀ ਆ ਜੀ ਫਤਿਹਗੜ੍ਹ ਸਾਹਿਬ ਜੋੜੇ ਘਰ ਦੀ ਸੇਵਾ। ਉਹ ਸੇਵਾ ਦੇ ਵਿੱਚ ਸਾਡੀ ਜਿਹੜੀ ਚੈਨ ਆ, ਸਾਰੇ ਵੀਰ ਭਰਾ ਸਾਡੇ ਨਾਲ ਜੁੜੇ ਆ, ਉਹ ਸਾਰੇ ਅਸੀਂ ਇਕੱਠੇ ਇੱਕ ਮੁੱਠ ਹੋ ਕੇ ਜਾ ਕੇ ਸੇਵਾ ਕਰੀਦੀ ਆ ਜੀ ਤੇ ਬੜਾ ਸਕੂਨ ਪਾਈਦਾ, ਬੜਾ ਆਨੰਦ ਮਾਣਦੇ ਸਾਰੇ, ਇੱਕ ਦੂਜੇ ਨਾਲ ਇੱਕ ਰਿਸ਼ਤੇਦਾਰਾਂ ਤੋਂ ਵੱਧ ਪਿਆਰ ਰੱਖਦੇ ਆ ਜੀ। ਇੱਥੇ ਚਾਰ ਦਿਨ ਆਏ ਆ ਜੀ ਸਾਰੇ, ਇਹਦਾ ਪਤਾ ਨਹੀਂ ਲੱਗਦਾ ਵੀ ਚਾਰ ਦਿਨ ਕਿੱਥੇ ਲੰਘ ਗਏ ਆ ਜੀ। ਅੱਜ ਸਮਾਪਤੀ ਹੈ ਜੀ, ਕੱਲ੍ਹ ਨੂੰ ਅਰਦਾਸ ਕੀਤੀ ਜਾਏਗੀ ਸਵੇਰੇ ਛੇ ਵਜੇ ਤੇ ਫਿਰ ਸਾਰੀ ਦਿਹਾੜੀ ਉਹੀ ਸੱਜਣ ਵੀਰ ਬੈਠੇ ਉਡੀਕਦੇ ਕਿ ਜਿਹੜੇ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਜਿਨ੍ਹਾਂ ਨੇ ਕੱਲ੍ਹ ਆਉਣਾ ਜੀ। ਕੋਈ ਆ ਜਾਂਦਾ, ਕੋਈ ਚੱਲ ਜਾਂਦਾ, ਕੋਈ ਆ ਜਾਂਦਾ, ਕੋਈ ਚੱਲ ਜਾਂਦਾ। ਇਹ ਪੰਜ ਦਿਨ ਦੀ ਸੇਵਾ ਗੁਰੂ ਰਾਮਦਾਸ ਦੇ ਸਿਰ ਤੇ ਮਿਹਰ ਭਰਿਆ ਦੇ ਕੇ ਸਾਡੇ ਕੋਲ ਲਈ ਹੈ ਜੀ। ਇਸੇ ਤਰ੍ਹਾਂ ਗੁਰੂ ਮਹਾਰਾਜ ਸੁਸਾਇਟੀ ਵੀਰਾਂ ਦਾ ਸ਼੍ਰੋਮਣੀ ਕਮੇਟੀ ਬਹੁਤ ਸਾਥ ਦਿੰਦੀ ਹੈ ਜੀ। ਮੈਨੇਜਰ ਸਾਹਿਬਾਨ ਹਰ ਚੀਜ਼ ਵੱਲੋਂ ਕਮੀ ਪੇਸ਼ੀ ਕਿਸੇ ਗੱਲ ਦੀ ਆਉਣ ਨਹੀਂ ਦਿੰਦੇ ਜੀ। ਇਸ ਕਰਕੇ ਚੜ੍ਹਦੀ ਕਲਾ ਦੇ ਨਾਲ ਇਹ ਸੁਸਾਇਟੀ ਸੰਗਤਾਂ ਸੇਵਾ ਕਰਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਬਹੁਤ ਦੂਰ ਦੁਰਾਡੇ ਤੋਂ ਸੇਵਾ ਕਰਨ ਲਈ ਆਉ- ਆਉਂਦੀ ਆ, ਤੁਸੀਂ ਵੀ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਪਹਿਲਾਂ ਤਾਂ ਤੁਹਾਡੇ ਮਾਧਿਅਮ ਨਾਲ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦੇਖੋ, ਇਹ ਸਿੱਖੀ ਦਾ ਧੁਰਾ, ਇਹ ਗੁਰੂ ਰਾਮਦਾਸ ਦਾ ਘਰ ਆ, ਇੱਥੇ ਹਰ ਕੋਈ ਆਸਥਾ ਰੱਖਦਾ। ਅਸੀਂ ਵੀ ਲੁਧਿਆਣੇ ਦੇ ਸਾਹਨੇਵਾਲ ਤੋਂ ਆਏ ਹੋਏ ਹਾਂ ਇੱਥੇ, ਤੇ ਸ਼ੌਕ ਆ ਮਨ 'ਚ, ਚਲੋ ਸੰਗਤਾਂ ਦੀ ਜਿੰਨੀ ਸੇਵਾ ਹੋ ਸਕੇ, ਅਸੀਂ ਤਾਂ ਕੋਈ ਕਰਨ ਜੋਗੇ ਤਾਂ ਹੈ ਨਹੀਂ, ਪਰ ਫਿਰ ਵੀ ਇੱਕ ਮਨ ਦੇ ਅੰਦਰ ਵਲਵਲੇ ਹੁੰਦੇ ਆ ਹਰ ਸੰਗਤ ਦੇ ਅੰਦਰ ਕਿ ਕੁਛ ਨਾ ਕੁਛ ਜ਼ਰੂਰ ਯੋਗਦਾਨ ਜਿੰਨਾ ਹੋਵੇ ਪਾਇਆ ਜਾ ਸਕਦਾ, ਤੇ ਇਹਦੇ ਵਿੱਚ ਸਾਰੀ ਜਿਹੜੀ ਸੁਸਾਇਟੀ ਆ ਉਹ ਵੱਧ ਚੜ੍ਹ ਕੇ ਹਿੱਸਾ ਪਾਉਂਦੀ ਹੈ।
ਬਹੁਤ ਬਹੁਤ ਧੰਨਵਾਦ।
Thank you, ਧੰਨਵਾਦ ਜੀ।
ਸੋ Punjab ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਸੰਗਤ ਇੱਥੇ ਸੇਵਾ ਕਰਨ ਦੇ ਲਈ ਪਹੁੰਚਦੀ ਹੈ। ਉਹਨਾਂ ਵੱਲੋਂ ਖਾਸ ਤੌਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ Prakash Purab ਮੌਕੇ ਲੱਡੂਆਂ ਦਾ ਲੰਗਰ ਜਿਹੜਾ ਏ ਉਹ ਲਗਾਇਆ ਜਾਂਦਾ ਏ ਸ੍ਰੀ ਗੁਰੂ ਰਾਮਦਾਸ ਲੰਗਰ ਹਾਲ ਦੇ ਵਿੱਚ। ਤਾਂ ਹੋਰ ਵੀ ਵੱਖ-ਵੱਖ ਸੇਵਾਵਾਂ ਜਿਹੜੀਆਂ ਨੇ ਉਹ ਨਿਭਾਈਆਂ ਜਾਂਦੀਆਂ ਨੇ। ਇਸ ਸੁਸਾਇਟੀ ਵੱਲੋਂ ਜਿਹੜਾ ਏ ਤਕਰੀਬਨ ਤਿੰਨ ਤੋਂ ਚਾਰ ਦਿਨ ਜਿਹੜਾ ਏ ਲਗਾਤਾਰ ਸੇਵਾ ਕੀਤੀ ਜਾਂਦੀ ਹੈ। ਲੱਡੂ ਤਿਆਰ ਕੀਤੇ ਜਾਂਦੇ ਨੇ ਪੂਰੀ ਮਰਿਆਦਾ ਦੇ ਅਨੁਸਾਰ, ਅਤੇ ਜਦੋਂ ਲੱਡੂ ਅੱਜ ਤਿਆਰ ਹੋ ਚੁੱਕੇ ਨੇ ਤੇ ਕੱਲ੍ਹ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ Prakash Purab ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਧੂਮਧਾਮ ਨਾਲ ਮਨਾਇਆ ਜਾਵੇਗਾ, ਤਾਂ ਉੱਥੇ ਲੰਗਰ ਦੇ ਵਿੱਚ ਵੀ ਪਦਾਰਥ ਜਿਹੜੇ ਤਿਆਰ ਕੀਤੇ ਗਏ ਨੇ ਉਹ ਵਰਤਾਏ ਜਾਣਗੇ ਤੇ ਗੁਰੂ ਘਰ ਸੇਵਾ ਕਰਕੇ ਆਪਣੇ ਆਪ ਨੂੰ ਇਹ ਵਡਭਾਗਾ ਮਹਿਸੂਸ ਕਰਦੇ ਨੇ। ਮਨਪ੍ਰੀਤ ਸਿੰਘ ਆਜ਼ਾਦ ਦੇ ਨਾਲ ਸੁਰਿੰਦਰਪਾਲ ਸਿੰਘ ਵਰਪਾਲ, Amritsar.